ਦੋ ਘੰਟੇ ਸਪੈਸੀਫਿਕਲੀ ਈਅਰ ਮਾਰਕ ਕਰ ਦਿੱਤੇ ਗਏ ਆ, ਜਦੋਂ ਸਾਰੇ ਹੀ ਅਫਸਰ, ਚਾਹੇ ਥਾਣਾ ਲੈਵਲ 'ਤੇ ਹੋਵੇ, ਚਾਹੇ ਸਬ ਡਿਵੀਜ਼ਨ ਲੈਵਲ ਹੋਵੇ, ਡਿਸਟ੍ਰਿਕਟ ਲੈਵਲ ਹੋਵੇ ਜਾਂ ਰੇਂਜ ਲੈਵਲ ਹੋਵੇ, ਸਾਰੇ ਅਫਸਰ ਪਬਲਿਕ ਨੂੰ ਮਿਲਣ ਵਾਸਤੇ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣਗੇ।
ਡੀਜੀਪੀ ਪੰਜਾਬ ਦੀਆਂ ਹਦਾਇਤਾਂ ਦੀ ਬਿਲਕੁਲ ਜਿਹੜੀ ਅੱਜ ਪੂਰੀ ਪਾਲਣਾ ਕਰ ਰਹੇ ਨੇ, ਕਿਉਂਕਿ ਪਹਿਲੇ ਦਿਨ ਦੀ ਸ਼ੁਰੂਆਤ ਅੱਜ ਹੋਈ ਹੈ।
ਸਾਰੇ ਐਸਐਸਪੀ ਸਾਹਿਬਾਨ ਮੁਕਤਸਰ ਦੇ, ਮੋਗੇ ਦੇ, ਫਰੀਦਕੋਟ ਦੇ ਆਪਣੇ ਦਫ਼ਤਰਾਂ ਦੇ ਵਿੱਚ ਲਗਾਤਾਰ ਪਬਲਿਕ ਨਾਲ ਇੰਟਰੈਕਟ ਕਰਦੇ ਸੀਗੇ। ਇੱਥੇ ਮੈਂ ਇਹ ਵੀ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਹਾਂ ਕਿ ਇਹ ਤਾਂ ਦੋ ਘੰਟੇ ਈਅਰ ਮਾਰਕਡ ਹੈਗੇ ਆ, ਇਸ ਤੋਂ ਇਲਾਵਾ ਵੀ ਜਿੰਨਾ ਵੱਧ ਤੋਂ ਵੱਧ ਸੰਭਵ ਹੋ ਸਕਦਾ ਹੈ ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਰਹਿੰਦੇ ਹਾਂ।
ਜਾਂ ਕੋਰਟ ਦੇ ਵਿੱਚ ਜਾਣਾ ਪੈਂਦਾ, ਕਿਸੇ ਨਾ ਕਿਸੇ ਪਾਸੇ ਜਾਣਾ ਪੈਂਦਾ, ਉਹਨਾਂ ਨੂੰ ਵਾਪਸ ਮੁੜਨਾ ਪੈਂਦਾ। ਉਹਦੇ ਵਾਸਤੇ ਬਹੁਤ ਵੱਡਾ ਜਿਹੜਾ ਇਹ ਡੀਜੀਪੀ ਪੰਜਾਬ ਨੇ ਜਿਹੜਾ ਇਹ
ਇਹਨਾਂ ਦੋ ਅਸੀਂ ਜੇ ਕਿਤੇ ਬਾਹਰ ਜਾਣਾ ਆ, ਕੋਈ ਮੌਕੇ 'ਤੇ ਜਾਣਾ ਹੈ ਜਾਂ ਕੋਈ ਹੋਰ ਮੀਟਿੰਗ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੈ, ਉਸ ਨੂੰ ਵੀ ਅਸੀਂ ਇਹਨਾਂ ਦੋ ਘੰਟਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਡਿਊਲ ਕਰਾਂਗੇ।
ਕੋਈ ਅਫਸਰ ਫਿਰ ਵੀ ਕੁਤਾਹੀ ਵਰਤਦਾ, ਤੁਹਾਡੇ ਕੋਲੇ ਵੀ ਸ਼ਿਕਾਇਤ ਆਉਂਦੀ ਹੈ, ਉਸ ਤੋਂ ਬਾਅਦ ਫਿਰ ਕੋਈ ਐਕਸ਼ਨ ਲਓਗੇ ਜਾਂ ਉਸ ਨੂੰ ਪਹਿਲਾਂ ਤੁਸੀਂ ਚੇਤਾਵਨੀ ਦਿਓਗੇ, ਭਾਈ ਇਹ ਜਿਹੜੀਆਂ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਉਹਨੂੰ ਮੰਨੋ?
ਕਿਸੇ ਕਿਸਮ ਦੀ ਕੋਈ ਸਮੱਸਿਆ ਆਏਗੀ ਨਹੀਂ। ਜੇ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਆ ਤਾਂ ਅਸੀਂ ਉਸ ਨੂੰ ਤੁਰੰਤ ਰੋਕਾਂਗੇ ਔਰ ਕਰੈਕਟ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਹਦਾਇਤਾਂ, ਡਾਇਰੈਕਸ਼ਨਾਂ ਜਾਰੀ ਕੀਤੀਆਂ ਸੀਗੀਆਂ ਕਿ ਗਿਆਰਾਂ ਤੋਂ ਇੱਕ ਵਜੇ ਤੱਕ ਪੂਰੇ ਪੰਜਾਬ ਦੇ ਵਿੱਚ ਐਸਐਚਓ ਤੋਂ ਲੈ ਕੇ ਏਡੀਜੀਪੀ ਤੱਕ ਤਮਾਮ ਅਫਸਰ ਹੈ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠਣਗੇ, ਪਬਲਿਕ ਦੇ ਨਾਲ ਰਾਬਤਾ ਕਾਇਮ ਰੱਖਣਗੇ, ਉਹਨਾਂ ਦੀਆਂ ਸ਼ਿਕਾਇਤਾਂ ਤਾਂ ਉਹਨਾਂ ਦੇ ਜਿਹੜੇ ਜਿੰਨੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਤਾਂ ਅੱਜ ਗਰਾਊਂਡ ਲੈਵਲ ਤੋਂ ਤਮਾਮ ਜਿਹੜੇ ਐਸਐਚਓ ਤੋਂ ਲੈ ਕੇ ਡੀਐਸਪੀ, ਐਸਪੀ, ਐਸਐਸਪੀ ਦੇ ਦਫ਼ਤਰਾਂ ਦੇ ਨਾਲ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਸਾਰੇ ਅਫਸਰ ਆਪੋ ਆਪਣੇ ਦਫ਼ਤਰਾਂ 'ਚ ਬੈਠੇ ਆ। ਤਾਂ ਹੁਣ ਅਸੀਂ ਪਹੁੰਚੇ ਹਾਂ ਫਰੀਦਕੋਟ ਰੇਂਜ ਦੇ ਆਈਜੀ ਗੁਰਸ਼ਰਨ ਸਿੰਘ ਸੰਧੂ, ਤਾਂ ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚੇ ਹਾਂ। ਤਾਂ ਰਿਐਲਿਟੀ ਚੈੱਕ ਕਰਾਂਗੇ ਕਿ ਆਈਜੀ, ਕਿਉਂਕਿ ਤਿੰਨ ਜਿਹੜੇ ਪੁਲਿਸ ਜ਼ਿਲ੍ਹੇ ਨੇ ਇਸ ਰੇਂਜ ਦੇ ਅਧੀਨ ਆਉਂਦੇ ਆ, ਤਾਂ ਉਹਨਾਂ ਦੀ ਦੇਖ ਰੇਖ ਹੈ ਜਿਹੜੀ ਆਈਜੀ ਫਰੀਦਕੋਟ ਰੇਂਜ ਗੁਰਸ਼ਰਨ ਸਿੰਘ ਸੰਧੂ ਜਿਹੜੇ ਉਹ ਕਰ ਰਹੇ ਨੇ, ਕਿਉਂਕਿ ਗਜ਼ਟਡ ਛੁੱਟੀ ਹੋਣ ਦੇ ਬਾਵਜੂਦ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਹੋਈਆਂ ਸੀ ਗਿਆਰਾਂ ਤੋਂ ਇੱਕ, ਤਾਂ ਉਸ ਦੀ ਪਾਲਣਾ ਕਰਦਾ ਫਰੀਦਕੋਟ ਜ਼ਿਲ੍ਹੇ ਦਾ ਤਮਾਮ ਜਿਹੜਾ ਪੁਲਿਸ ਮਹਿਕਮਾ ਹੈ ਉਹ ਪਾਲਣਾ ਕਰਦਾ ਨਜ਼ਰ ਆ ਰਿਹਾ ਹੈ। ਸਾਰੇ ਤਮਾਮ ਪੁਲਿਸ ਅਫਸਰ ਜਿਹੜੇ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਆ, ਤਾਂ ਆਈਜੀ ਫਰੀਦਕੋਟ ਰੇਂਜ ਦਾ ਜਿਹੜਾ ਪੂਰਾ ਸਟਾਫ ਹੈ ਉਹ ਵੀ ਆਪਣੇ ਦਫ਼ਤਰਾਂ ਦੇ ਵਿੱਚ ਬੈਠਾ ਕੰਮ ਕਰ ਰਿਹਾ। ਲੋਕਾਂ ਦੀਆਂ ਕਿਤੇ ਨਾ ਕਿਤੇ ਜਿਹੜੀਆਂ ਸ਼ਿਕਾਇਤਾਂ ਨੇ, ਮਸਲੇ ਨੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਜਾਵੇਗੀ।
ਪਿੰਡਾਂ ਵਿੱਚ ਸਮਾਜ ਦੇ ਲੋਕਾਂ ਦੀਆਂ ਹਜ਼ਾਰਾਂ ਮੁਸ਼ਕਲਾਂ ਨੇ।
ਤੇ ਲੋਕ ਥਾਣੇ, ਤਹਿਸੀਲ, ਕਚਹਿਰੀ ਵਿੱਚ ਵੱਡੀ ਪੱਧਰ 'ਤੇ ਪਰੇਸ਼ਾਨ ਹੁੰਦੇ ਨੇ ਤੇ ਕਈ ਵਾਰੀ ਲੋਕ ਸਰਕਾਰੀ ਦਫ਼ਤਰਾਂ ਵਿੱਚ ਆਉਂਦੇ ਨੇ ਤੇ ਅਧਿਕਾਰੀ ਸਾਹਿਬਾਨ ਦਫ਼ਤਰ ਵਿੱਚ ਅਵੇਲੇਬਲ ਨਹੀਂ ਹੁੰਦੇ। ਉਹ ਵਿਚਾਰੇ ਸਵੇਰ ਤੋਂ ਸ਼ਾਮ ਤੱਕ ਖਾਲੀ ਹੀ ਵਾਪਸ ਮੁੜ ਜਾਂਦੇ ਨੇ ਤੇ ਸਰਕਾਰੀ ਕੰਮ ਦੀ ਕਾਰਗੁਜ਼ਾਰੀ ਉੱਥੋਂ ਦੀ ਉੱਥੋਂ ਹੀ ਖੜ੍ਹੀ ਰਹਿੰਦੀ ਹੈ। ਇਨ ਬਿਟਵੀਨ ਜਿਹੜੇ ਪੰਜਾਬ ਦੇ ਮਾਨਯੋਗ ਡੀ ਜੀ ਪੀ ਸਾਹਿਬ ਗੌਰਵ ਯਾਦਵ ਜੀ ਨੇ, ਉਹਨਾਂ ਨੇ ਪੰਜਾਬ ਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਉਹ ਦਫ਼ਤਰ ਵਿੱਚ ਉਚੇਚੇ ਤੌਰ 'ਤੇ ਬੈਠਣ ਦੀ ਕਿਰਪਾਲਤਾ ਕਰਨ ਤਾਂ ਕਿ ਆਉਣ ਵਾਲੇ ਬੰਦਿਆਂ ਨੂੰ ਉਹਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਅੱਜ ਅਸੀਂ ਵੀ ਇਸੇ ਸੰਬੰਧ ਵਿੱਚ ਮੋਗੇ ਦੀ ਕਿਸੇ ਸਮੱਸਿਆ ਦੇ ਮੁਤੱਲਕ ਮੈਨੂੰ ਮਲੋਟ ਤੋਂ ਆਈ ਜੀ ਸਾਹਿਬ ਸਰਦਾਰ ਗੁਰਸ਼ਰਨ ਸਿੰਘ ਸੰਧੂ ਫਰੀਦਕੋਟ ਮੈਨੂੰ ਆਉਣ ਦਾ ਮੌਕਾ ਮਿਲਿਆ। ਅੱਜ ਛੁੱਟੀ ਦਾ ਦਿਨ ਹੈ ਤੇ ਹੋ ਸਕਦਾ ਸਾਰੇ ਪੰਜਾਬ ਦੇ ਵਿੱਚ ਬਾਕੀ ਕੋਈ ਅਫਸਰ ਸਾਹਿਬਾਨ ਨਾ ਵੀ ਅਵੇਲੇਬਲ ਹੋਣ, ਪਰ ਆਈ ਜੀ ਸਾਹਿਬ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਆਈ ਜੀ ਸਾਹਿਬ ਦਾ ਦਫ਼ਤਰ ਨਿਰੰਤਰ ਚੱਲ ਰਿਹਾ ਹੈ ਤੇ ਇੱਥੇ ਲੋਕ ਆ ਕੇ ਮਿਲ ਰਹੇ ਨੇ ਤੇ ਮੈਂ ਬਹੁਤ ਉਮੀਦ ਕਰਦਾ ਕਿ ਇਸੇ ਤਰ੍ਹਾਂ ਅਧਿਕਾਰੀ ਸਾਹਿਬਾਨਾਂ ਦੇ ਦਫ਼ਤਰ ਵਿੱਚ ਬੈਠਣ ਦੇ ਨਾਲ ਆਮ ਲੋਕਾਂ ਨੂੰ ਇਨਸਾਫ ਮਿਲਣ 'ਚ ਬੜੀ ਵੱਡੀ ਸਹੂਲਤ ਹੋਏਗੀ। ਤੇ ਨਾ ਮਿਲਦੇ ਤੇ ਸਾਡਾ ਕੰਮ ਜਿਉਂ ਦਾ ਤਿਉਂ ਪੈਂਡਿੰਗ ਰਹਿ ਜਾਂਦਾ ਸੀ, ਸਾਨੂੰ ਜਾਂ ਕੱਲ੍ਹ ਆਉਣਾ ਪੈਂਦਾ ਜਾਂ ਕੋਈ ਦੋ ਕਿਸੇ ਦਿਨ ਫਿਰ ਟਾਈਮ ਲੈ ਕੇ ਆਉਣਾ ਪੈਂਦਾ। ਇਹਨਾਂ ਦੇ ਬੈਠਣ ਦੇ ਨਾਲ, ਅਧਿਕਾਰੀ ਸਾਹਿਬਾਨਾਂ ਦੇ ਬੈਠਣ ਦੇ ਨਾਲ ਆਮ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋਵੇਗਾ ਤੇ ਮੈਂ ਸਮਝਦਾ ਕਿ ਛੋਟੇ ਪੱਧਰ 'ਤੇ ਇਨਸਾਫ ਮਿਲਣ ਦੀ ਬਹੁਤ ਤਵੱਕੋਂ ਪਰਪੱਕ ਕਾਇਮ ਹੋ ਜਾਏਗੀ।
ਤਾਂ ਗੁਰਸ਼ਰਨ ਸਿੰਘ ਸੰਧੂ ਆਈਪੀਐਸ ਆਈਜੀ ਫਰੀਦਕੋਟ ਰੇਂਜ, ਤਾਂ ਉਹਨਾਂ ਦੇ ਦਫ਼ਤਰ ਪਹੁੰਚੇ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਉਹ ਵੀ ਆਪਣੇ ਦਫ਼ਤਰ ਦੇ ਵਿੱਚ ਮੌਜੂਦ ਨੇ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਵੇਂ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ, ਤਾਂ ਉਸ ਨੂੰ ਲੈ ਕੇ ਗਜ਼ਟਡ ਛੁੱਟੀ ਵੀ ਹੈ, ਤਾਂ ਉਸ ਦੇ ਬਾਵਜੂਦ ਵੀ ਫਰੀਦਕੋਟ ਪੁਲਿਸ ਤਮਾਮ ਜਿਹੜੀਆਂ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਦੀ ਪਾਲਣਾ ਕਰਦੀ ਨਜ਼ਰ ਆ ਰਹੀ ਹੈ। ਗੱਲਬਾਤ ਕਰਾਂਗੇ ਆਪਾਂ ਆਈਜੀ ਸਾਹਿਬ ਦੇ ਨਾਲ ਕਿ ਜੋ ਡੀਜੀਪੀ ਪੰਜਾਬ ਦੇ ਡਾਇਰੈਕਸ਼ਨਾਂ ਹੁਕਮ ਜਾਰੀ ਹੋਏ ਨੇ ਤਾਂ ਕਿਸ ਤਰੀਕੇ ਦੇ ਹੈ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ
ਹਾਂਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਸਰ। ਡੀਜੀਪੀ ਪੰਜਾਬ ਨੇ ਡਾਇਰੈਕਸ਼ਨਾਂ ਦਿੱਤੀਆਂ ਸੀਗੀਆਂ, ਹੁਕਮ ਜਾਰੀ ਕੀਤੇ ਸੀ ਪੂਰੇ ਪੰਜਾਬ ਦੀ ਪੁਲਿਸ ਨੂੰ ਕਿ ਹਾਲਾਂਕਿ ਐਸਐਚਓ ਦੇ ਨੇ ਲਗਾਤਾਰ ਉਹ ਜਿਹੜਾ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਐਸਐਚਓ ਤੋਂ ਲੈ ਕੇ ਏਡੀਜੀਪੀ ਤੱਕ ਤਮਾਮ ਜਿਹੜੇ ਪੁਲਿਸ ਅਫਸਰ ਨੇ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਗਿਆਰਾਂ ਤੋਂ ਇੱਕ ਵਜੇ ਤੱਕ ਬੈਠਣਗੇ ਔਰ ਪਬਲਿਕ ਦੀ, ਲੋਕਾਂ ਦੀ ਜਿਹੜੀ ਜੋ ਵੀ ਡਿਮਾਂਡ ਆ ਪੂਰੀ ਕਰਨਗੇ, ਉਹਨਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਕਿਵੇਂ ਦੇਖਦੇ ਹੋ?
ਇਸ ਬਾਰੇ ਮਾਨਯੋਗ ਡੀ ਜੀ ਪੰਜਾਬ ਵੱਲੋਂ ਸਪੈਸੀਫਿਕ ਇੰਸਟਰਕਸ਼ਨਸ ਵੀ ਜਾਰੀ ਕੀਤੀਆਂ ਗਈਆਂ ਆ, ਲੇਕਿਨ ਇਸ ਤੋਂ ਪਹਿਲਾਂ ਵੀ ਫਰੀਦਕੋਟ ਪੁਲਿਸ ਦੇ ਜਿਹੜਾ ਰੇਂਜ ਹੈਗੀ ਹੈ, ਇਹਦੇ 'ਚ ਸਾਰੇ ਐਸ ਐਸ ਪੀਜ਼ ਔਰ ਸਾਰੇ ਅਫਸਰ ਆਪਣੇ ਦਫ਼ਤਰਾਂ ਦੇ ਵਿੱਚ ਵੱਧ ਤੋਂ ਵੱਧ ਸਮਾਂ ਪਬਲਿਕ ਨੂੰ ਡਿਵੋਟ ਕਰਦੇ ਸੀਗੇ, ਲੇਕਿਨ ਹੁਣ ਦੋ ਘੰਟੇ ਸਪੈਸੀਫਿਕਲੀ ਈਅਰ ਮਾਰਕ ਕਰ ਦਿੱਤੇ ਗਏ ਆ, ਜਦੋਂ ਸਾਰੇ ਹੀ ਅਫਸਰ, ਚਾਹੇ ਥਾਣਾ ਲੈਵਲ 'ਤੇ ਹੋਵੇ, ਚਾਹੇ ਸਬ ਡਿਵੀਜ਼ਨ ਲੈਵਲ ਹੋਵੇ, ਡਿਸਟ੍ਰਿਕਟ ਲੈਵਲ ਹੋਵੇ ਜਾਂ ਰੇਂਜ ਲੈਵਲ ਹੋਵੇ, ਸਾਰੇ ਅਫਸਰ ਪਬਲਿਕ ਨੂੰ ਮਿਲਣ ਵਾਸਤੇ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣਗੇ ਔਰ ਪਬਲਿਕ ਦੀਆਂ ਸਮੱਸਿਆਵਾਂ ਦਾ ਰਿਡਰੈਸਲ ਕਰਨ ਵਾਸਤੇ ਆਪ ਪ੍ਰੋਐਕਟਿਵ ਅਪਰੋਚ ਨਾਲ ਇਨਵੋਲਵ ਹੋਣਗੇ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇਹ ਵੀ ਸਪਸ਼ਟ ਕੀਤਾ ਹੈਗਾ ਆ ਕਿ ਕਿਸੇ ਵੀ ਪਬਲਿਕ ਦੇ ਬੰਦੇ ਨੇ ਸਾਨੂੰ ਮਿਲਣਾ ਆ ਤਾਂ ਉਸਨੂੰ ਕਿਸੇ ਰੀਡਰ ਕੋਲ ਜਾਂ ਕਿਸੇ ਪੀ ਏ ਕੋਲ ਜਾਂ ਕਿਸੇ ਹੋਰ ਕੋਲ ਜਾਣ ਦੀ ਜ਼ਰੂਰਤ ਨਹੀਂ, ਉਹ ਸਿੱਧਾ ਬਿਨਾਂ ਕਿਸੇ ਰੋਕ ਟੋਕ ਦੇ ਸਾਨੂੰ ਆ ਕੇ ਮਿਲ ਸਕਦਾ ਆ। ਔਰ ਅਸੀਂ ਇਸ ਬਾਰੇ ਬੜੀਆਂ ਸਪਸ਼ਟ ਹਦਾਇਤਾਂ ਜਾਰੀ ਕੀਤੀਆਂ ਔਰ ਇਹਨਾਂ 'ਤੇ ਅਮਲ ਵੀ ਕੀਤਾ ਜਾਊਗਾ। ਇਸ ਤੋਂ ਪਹਿਲਾਂ ਵੀ ਵੈਸੇ ਇਹੀ ਸਿਸਟਮ ਪ੍ਰੀਵੇਲ ਕਰਦਾ ਸੀ, ਲੇਕਿਨ ਹੁਣ ਵਿਸ਼ੇਸ਼ ਤੌਰ 'ਤੇ ਇਸ ਗੱਲ ਦਾ ਧਿਆਨ ਰੱਖਿਆ ਜਾਏਗਾ ਕਿ ਕਿਸੇ ਵੀ ਪਬਲਿਕ ਦੇ ਵਿਅਕਤੀ ਨੂੰ ਦਫ਼ਤਰਾਂ ਦੇ ਵਿੱਚ ਆਉਣ 'ਤੇ ਕਿਸੇ ਕਿਸਮ ਦੀ ਮੁਸ਼ਕਲ ਦਾ, ਦੁਸ਼ਵਾਰੀ ਦਾ ਸਾਹਮਣਾ ਨਾ ਕਰਨਾ ਪਵੇ ਔਰ ਪਹਿਲ ਦੇ ਆਧਾਰ 'ਤੇ ਸੋਲਿਊਸ਼ਨ ਓਰੀਐਂਟਡ ਅਪਰੋਚ ਦੇ ਨਾਲ ਉਹਨਾਂ ਦੇ ਮਸਲਿਆਂ ਦਾ ਹੱਲ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾਵੇ।
Very good. ਤੇ ਬਹੁਤ ਵਧੀਆ ਜਿਹੜਾ ਇਹਨਾਂ ਨੇ ਪਬਲਿਕ ਨੂੰ ਜਿਹੜਾ ਮੈਸੇਜ ਦਿੱਤਾ ਹੈ ਕਿ ਤੁਸੀਂ ਜਦੋਂ ਮਰਜ਼ੀ ਰਾਬਤਾ ਕਰ ਸਕਦੇ ਹੋ ਅਫਸਰਾਂ ਦੇ ਨਾਲ, ਖੁਦ ਇਹਨਾਂ ਨੇ ਕਿਹਾ ਆਪਦੇ ਨਾਲ ਕਰ ਸਕਦੇ ਹੋ। ਸਰ, ਤੁਹਾਡੇ ਕੋਲੇ ਤਿੰਨ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਹੈ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਤੇ ਮੋਗਾ, ਤਿੰਨ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਹੈ। ਫਰੀਦਕੋਟ ਦਾ ਗਰਾਊਂਡ ਲੈਵਲ ਤੇ ਅਸੀਂ ਬਿਲਕੁਲ ਅਸੀਂ ਰਿਐਲਿਟੀ ਚੈੱਕ ਕਰ ਲਈ ਹੈ। ਤਮਾਮ ਪੁਲਿਸ ਅਧਿਕਾਰੀ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਆ, ਬੜਾ ਡਟੇ ਹੋਏ ਨੇ, ਕੰਮ ਕਰੀ ਜਾਏ। ਡੀਜੀਪੀ ਪੰਜਾਬ ਦੀਆਂ ਹਦਾਇਤਾਂ ਦੀ ਬਿਲਕੁਲ ਜਿਹੜੀ ਅੱਜ ਪੂਰੀ ਪਾਲਣਾ ਕਰ ਰਹੇ ਨੇ, ਕਿਉਂਕਿ ਪਹਿਲੇ ਦਿਨ ਦੀ ਸ਼ੁਰੂਆਤ ਅਸੀਂ ਹੋਈ ਹੈ। ਤੇ ਦੂਜੇ ਜ਼ਿਲ੍ਹਿਆਂ ਦੀ ਤੁਹਾਡੇ ਕੋਲੇ ਕਿਤੇ ਨਾ ਕਿਤੇ ਰਿਪੋਰਟ ਆਈ, ਕਿਸ ਤਰੀਕੇ ਦੀ, ਕਿਵੇਂ ਲੱਗਦਾ?
ਉੱਥੇ ਵੀ ਇਹੀ ਫੋਲੋ ਕੀਤਾ ਜਾ ਰਿਹਾ ਹੈ। ਵੈਸੇ ਤਾਂ ਪਹਿਲਾਂ ਵੀ ਅਸੀਂ ਇਸੇ ਹੀ ਸਿਸਟਮ ਨੂੰ ਅਡੋਪਟ ਕੀਤਾ ਹੋਇਆ ਸੀਗਾ। ਸਾਰੇ ਐਸ ਐਸ ਪੀ ਸਾਹਿਬਾਨ ਮੁਕਤਸਰ ਦੇ, ਮੋਗੇ ਦੇ, ਫਰੀਦਕੋਟ ਦੇ ਆਪਣੇ ਦਫ਼ਤਰਾਂ ਦੇ ਵਿੱਚ ਲਗਾਤਾਰ ਪਬਲਿਕ ਨਾਲ ਇੰਟਰੈਕਟ ਕਰਦੇ ਸੀਗੇ। ਇੱਥੇ ਮੈਂ ਇਹ ਵੀ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਹਾਂ ਕਿ ਇਹ ਤਾਂ ਦੋ ਘੰਟੇ ਈਅਰ ਮਾਰਕਡ ਹੈਗੇ ਆ, ਇਸ ਤੋਂ ਇਲਾਵਾ ਵੀ ਜਿੰਨਾ ਵੱਧ ਤੋਂ ਵੱਧ ਸੰਭਵ ਹੋ ਸਕਦਾ ਆ ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਰਹਿੰਦੇ ਹਾਂ ਔਰ ਪਬਲਿਕ ਗ੍ਰੀਵੈਂਸਸ ਸੁਣਨ ਵਾਸਤੇ ਅਸੀਂ ਤਤਪਰ ਹਾਂ। ਇਹ ਕਿਉਂਕਿ ਪੁਲਿਸ ਦੀ ਸੇਵਾ ਜਿਹੜੀ ਹੈਗੀ ਆ, ਇਹ ਚੌਵੀ ਘੰਟੇ ਦੀ ਸੇਵਾ ਆ, ਕਦੇ ਵੀ ਐਮਰਜੈਂਸੀ ਬਣ ਸਕਦੀ ਆ, ਕਦੇ ਵੀ ਕੋਈ ਇਸ ਕਿਸਮ ਦੀ ਰਿਕੁਆਇਰਮੈਂਟ ਕਿਸੇ ਵੀ ਪਬਲਿਕ ਦੇ ਬੰਦੇ ਨੂੰ ਹੋਵੇ ਤਾਂ ਉਹ ਸਾਡੇ ਨਾਲ ਟੈਲੀਫੋਨ 'ਤੇ ਜਾਂ ਕਿਸੇ ਹੋਰ ਸਾਧਨ ਰਾਹੀਂ ਰਾਬਤਾ ਕਰ ਸਕਦਾ ਹੈ ਔਰ ਕਿਸੇ ਕਿਸਮ ਦੇ ਵਿਚੋਲੀਏ, ਕਿਸੇ ਕਿਸਮ ਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ। ਸਿੱਧੇ ਤੌਰ 'ਤੇ ਅਸੀਂ ਹਮੇਸ਼ਾ ਹੀ welcome ਕਰਾਂਗੇ। ਵਨ ਵਨ ਟੂ ਸਾਡਾ ਸੰਪਰਕ ਨੰਬਰ ਹੈਗਾ ਆ। ਅਸੀਂ ਵਨ ਵਨ ਟੂ 'ਤੇ ਵੀ ਹਦਾਇਤਾਂ ਕੀਤੀਆਂ ਹੋਈਆਂ ਆ ਕਿ ਹਰ ਕਾਲ ਨੂੰ ਬਹੁਤ ਪ੍ਰੋਮਪਟਲੀ ਰਿਸਪੋਂਡ ਕੀਤਾ ਜਾਵੇ ਔਰ ਸਾਡੀਆਂ ਜਿਹੜੀਆਂ ਪੀ ਸੀ ਆਰ ਦੀਆਂ ਵੈਨਸ ਹੈਗੀਆਂ ਨੇ, ਮੋਟਰਸਾਈਕਲ ਪਾਰਟੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਅਸੀਂ ਸਪਸ਼ਟ ਹਦਾਇਤਾਂ ਕੀਤੀਆਂ ਹੋਈਆਂ ਕਿ ਸਾਡਾ ਰਿਸਪੋਂਸ ਟਾਈਮ ਜਿਹੜਾ ਹੈਗਾ ਬਹੁਤ ਕੁਇਕ ਔਰ ਬਹੁਤ ਪ੍ਰੋਮਪਟ ਹੋਵੇ, ਤਾਂ ਕਿ ਪੁਲਿਸ ਦੀ ਕਿਸੇ ਵੀ ਜਗ੍ਹਾ 'ਤੇ ਕੋਈ ਢਿੱਲ ਨਾ ਪਾਈ ਜਾਵੇ।
ਬਿਲਕੁਲ, ਤੁਸੀਂ ਵਧੀਆ ਕੁਐਸਚਨ ਦਾ ਜਵਾਬ ਪਹਿਲੇ ਹੀ ਦਿੱਤਾ ਕਿ ਜਿਹੜੇ ਦੋ ਘੰਟੇ ਨਹੀਂ ਤਾਂ ਇਸ ਦਾ ਤਮਾਮ ਜਿਹੜਾ ਲਗਾਤਾਰ ਹਰ ਦਿਨ ਅਸੀਂ ਲੋਕਾਂ ਵਾਸਤੇ ਹਾਂ, ਪਬਲਿਕ ਵਾਸਤੇ ਹਾਂ, ਕਿਉਂਕਿ ਪਬਲਿਕ ਦੇ ਪਬਲਿਕ ਦੇ ਮਾਈਂਡ ਦੇ ਵਿੱਚ ਵੀ ਆ ਸਕਦਾ ਯਾਰ ਹੁਣ ਤਾਂ ਗਿਆਰਾਂ ਤੋਂ ਇੱਕ ਦਾ ਟਾਈਮ ਹੀ ਹੋ ਗਿਆ, ਉਸ ਤੋਂ ਬਾਅਦ ਪਤਾ ਨਹੀਂ ਸਾਡੀ ਗੱਲਬਾਤ ਸੁਣਨਗੇ ਅਫਸਰ, ਮਿਲਣਗੇ ਜਾਂ ਨਹੀਂ ਮਿਲਣਗੇ।
ਨਹੀਂ, ਇਹ ਕੋਈ ਇੱਦਾਂ ਦੀ ਬੰਦਿਸ਼ ਨਹੀਂ ਹੈਗੀ ਕਿ ਸਿਰਫ ਦੋ ਘੰਟਿਆਂ ਦੇ ਦੌਰਾਨ ਹੀ ਆਉਣਾ। ਇਹਨਾਂ ਦੋ ਘੰਟਿਆਂ ਦੇ ਦੌਰਾਨ ਜਿਹੜੇ ਆਉਣਗੇ ਉਹ ਤਾਂ welcome ਹੈ ਨਹੀਂ, ਲੇਕਿਨ ਇਸ ਤੋਂ ਇਲਾਵਾ ਕਿਸੇ ਵੀ ਵੇਲੇ ਕੋਈ ਵੀ ਸਮੱਸਿਆ ਹੋਵੇ, ਜਦੋਂ ਵੀ ਕੋਈ ਸਾਡੇ ਕੋਲ ਪਬਲਿਕ ਦਾ ਕੋਈ ਵੀ ਸੱਜਣ ਆਉਂਦਾ ਹੈ, ਅਸੀਂ ਉਹਨਾਂ ਨੂੰ ਜੀ ਆਇਆਂ ਕਹਾਂਗੇ ਔਰ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ। ਸਾਡੇ ਵੱਲੋਂ ਚੌਵੀ ਘੰਟੇ ਲੋਕਾਂ ਦੀ ਸੇਵਾ ਲਈ ਤਤਪਰਤਾ ਦੀ ਵਚਨਬੱਧਤਾ ਹੈ ਔਰ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਸ ਨੂੰ ਦੁਹਰਾਉਣਾ ਵੀ ਹਾਂ ਔਰ ਅਸੀਂ ਪਹਿਲਾਂ ਵੀ ਇਸ ਨੂੰ ਇਸੇ ਤਰ੍ਹਾਂ ਹੀ ਫੋਲੋ ਕਰਦੇ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਪੂਰੀ ਸੁਹਿਰਦਤਾ ਨਾਲ ਫੋਲੋ ਕਰਾਂਗੇ।
ਯਾਨੀ ਕਿ ਦੋ ਘੰਟੇ ਦਾ ਆਪਾਂ ਕਹਿ ਸਕਦੇ ਹਾਂ ਉਹਨਾਂ ਲੋਕਾਂ ਨੂੰ, ਪਬਲਿਕ ਨੂੰ ਬਹੁਤ ਬੈਨੀਫਿਟ ਮਿਲੂਗਾ ਜਿਹੜੇ ਦੂਰੋਂ ਚੱਲ ਕੇ ਆਉਂਦੇ ਆ, ਜੋ ਦਫ਼ਤਰਾਂ ਦੇ ਵਿੱਚ ਆਉਂਦੇ ਆ, ਅਫਸਰਾਂ ਨੂੰ ਕਿਤੇ ਨਾ ਕਿਤੇ ਡਿਊਟੀ 'ਤੇ ਤਾਇਨਾਤ ਹੁੰਦੇ ਆ, ਵੀ ਵੀ ਆਈ ਪੀ ਡਿਊਟੀ ਹੁੰਦੀ ਹੈ ਜਾਂ ਕੋਰਟ ਦੇ ਵਿੱਚ ਜਾਣਾ ਪੈਂਦਾ, ਕਿਸੇ ਨਾ ਕਿਸੇ ਪਾਸੇ ਜਾਣਾ ਪੈਂਦਾ, ਉਹਨਾਂ ਨੂੰ ਵਾਪਸ ਮੁੜਨਾ ਪੈਂਦਾ। ਉਹਦੇ ਵਾਸਤੇ ਬਹੁਤ ਵੱਡਾ ਜਿਹੜਾ ਇਹ ਡੀ ਜੀ ਪੀ ਪੰਜਾਬ ਨੇ ਜਿਹੜਾ ਇਹ ਕੁਐਸਚਨ।
ਇਹਨਾਂ ਦੋ ਘੰਟਿਆਂ ਦੇ ਦੌਰਾਨ ਤਾਂ ਸਾਡੀ ਮੌਜੂਦਗੀ ਗਰੰਟੀਡ ਹੋਊਗੀ, ਮਤਲਬ ਕਿ ਅਸੀਂ ਇੱਥੇ ਹੋਵਾਂਗੇ ਹੀ ਹੋਵਾਂਗੇ। ਅਸੀਂ ਜੇ ਕਿਤੇ ਬਾਹਰ ਜਾਣਾ ਆ, ਕੋਈ ਮੌਕੇ 'ਤੇ ਜਾਣਾ ਹੈ ਜਾਂ ਕੋਈ ਹੋਰ ਮੀਟਿੰਗ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੈ, ਉਸ ਨੂੰ ਵੀ ਅਸੀਂ ਇਹਨਾਂ ਦੋ ਘੰਟਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਡਿਊਲ ਕਰਾਂਗੇ ਤਾਂ ਕਿ ਇਹਨਾਂ ਦੋ ਘੰਟਿਆਂ ਦੇ ਦੌਰਾਨ ਜਿਹੜੇ ਵੀ ਸਾਨੂੰ ਮਿਲਣ ਵਾਸਤੇ ਆਉਂਦੇ ਆ ਉਹਨਾਂ ਨੂੰ ਨਿਰਾਸ਼ ਵਾਪਸ ਨਾ ਜਾਣਾ ਪਵੇ, ਉਹਨਾਂ ਨੂੰ ਅਸੀਂ ਹਰ ਹਾਲਤ ਦੇ ਵਿੱਚ ਮਿਲੀਏ। ਲੇਕਿਨ ਇਸ ਤੋਂ ਬਾਅਦ ਵੀ ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਸੰਭਵ ਹੋ ਸਕੂਗਾ ਹਾਜ਼ਰ ਰਹਿ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ।
ਸਰ, ਅੱਜ ਤਾਂ ਪਹਿਲਾ ਦਿਨ ਹੈ, ਅੱਜ ਤਾਂ ਵਾਕਈ ਗਰਾਊਂਡ ਲੈਵਲ 'ਤੇ ਜਿਹੜੇ ਸਾਰੇ ਅਫਸਰ ਬੈਠੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਤਾਂ ਨਹੀਂਗਾ ਕਿਤੇ ਕਿਤੇ ਨਾ ਕਿਤੇ ਕੁਤਾਹੀ ਕਰਨ ਲੱਗ ਪੈਣ, ਨਾ ਬੈਠਣ ਬੈਠਣਗੇ ਲਗਾਤਾਰ ਇਸੇ ਤਰ੍ਹਾਂ ਹਦਾਇਤਾਂ ਜਾਰੀ ਉਹਨਾਂ ਦੀ ਪਾਲਣ ਕਰਨ ਕਰੋਗੇ ਡੀ ਜੀ ਪੀ ਪੰਜਾਬ ਦੀਆਂ ਦੀ?
ਹਾਂ ਹਾਂ ਬਿਲਕੁਲ, ਇਹ ਗੱਲ ਯਕੀਨੀ ਬਣਾਈ ਜਾਵੇਗੀ ਕਿ ਡੀ ਜੀ ਪੀ ਸਾਹਿਬ ਵੱਲੋਂ ਜਾਰੀ ਕੀਤੀਆਂ ਹਦਾਇਤਾਂ 'ਤੇ ਅਮਲ ਹਰ ਲੈਵਲ 'ਤੇ ਕੀਤਾ ਜਾਵੇ ਔਰ ਇਸ ਦੇ ਵਾਸਤੇ ਅਸੀਂ ਵਕਤਨ ਫਵਕਤਨ ਚੈਕਿੰਗ ਵੀ ਕਰਦੇ ਰਵਾਂਗੇ ਔਰ ਇਹ ਇਨਸ਼ੋਰ ਕਰਾਂਗੇ ਕਿ ਜਨ ਪਬਲਿਕ ਫਰੈਂਡਲੀ ਪੁਲਿਸਿੰਗ ਦਾ ਸਿਲਸਿਲਾ ਜਿਹੜਾ ਹੈਗਾ ਆ ਉਸ ਨੂੰ ਹੋਰ ਵੀ ਸਟਰੋਂਗ ਬਣਾਇਆ ਜਾਵੇ।
ਜੇਕਰ ਮੰਨ ਲਓ ਕਿਤੇ ਨਾ ਕਿਤੇ ਕੋਈ ਅਫਸਰ ਫਿਰ ਵੀ ਕੁਤਾਹੀ ਵਰਤਦਾ, ਤੁਹਾਡੇ ਕੋਲੇ ਵੀ ਸ਼ਿਕਾਇਤ ਆਉਂਦੀ ਹੈ, ਉਸ ਤੋਂ ਬਾਅਦ ਫਿਰ ਕੋਈ ਐਕਸ਼ਨ ਲਓਗੇ ਜਾਂ ਉਸ ਨੂੰ ਪਹਿਲਾਂ ਤੁਸੀਂ ਚੇਤਾਵਨੀ ਦਿਓਗੇ ਭਾਈ ਇਹ ਜਿਹੜੀਆਂ ਡੀ ਜੀ ਪੀ ਪੰਜਾਬ ਦੀਆਂ ਹਦਾਇਤਾਂ ਉਹਨੂੰ ਮੰਨੋ?
ਅਸੀਂ ਹਰ ਹੀਲੇ ਹਰ ਤਰ੍ਹਾਂ ਨਾਲ ਹੀ, ਚਾਹੇ ਕਾਉਂਸਲ ਕਰਨਾ ਪਵੇ, ਚਾਹੇ ਮੋਟੀਵੇਟ ਕਰਨਾ ਪਵੇ, ਚਾਹੇ ਐਕਸ਼ਨ ਲੈਣਾ ਪਵੇ, ਇਹਨਾਂ ਹਦਾਇਤਾਂ ਦੀ ਪਾਲਣਾ ਯਕੀਨੀ ਬਣਾਵਾਂਗੇ। ਲੇਕਿਨ ਮੈਨੂੰ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਅਫਸਰ ਬਹੁਤ ਪੋਜ਼ੀਟਿਵਲੀ ਇਨਕਲਾਈਨਡ ਹੈਗੇ ਨੇ, ਕਿਸੇ ਕਿਸਮ ਦੀ ਕੋਈ ਸਮੱਸਿਆ ਆਏਗੀ ਨਹੀਂ। ਜੇ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਆ ਤਾਂ ਅਸੀਂ ਉਸ ਨੂੰ ਤੁਰੰਤ ਰੋਕਾਂਗੇ ਔਰ ਕਰੈਕਟ ਕਰਾਂਗੇ।
Thank you very much. ਤਾਂ ਇਹ ਸਨ ਆਈਜੀ ਫਰੀਦਕੋਟ ਰੇਂਜ ਤੇ ਤਸਵੀਰਾਂ ਤੁਹਾਨੂੰ ਸਾਡੇ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਟਾਈਮ ਦੇਖ ਲਓ ਤੁਸੀਂ, ਬਾਰਾਂ ਵੱਜ ਕੇ ਜਿਹੜਾ ਪੰਜ ਮਿੰਟ ਹੋ ਗਏ ਨੇ, ਕਿਉਂਕਿ ਗਿਆਰਾਂ ਵਜੇ ਜਿਹੜੀ ਅਸੀਂ ਗਰਾਊਂਡ ਲੈਵਲ ਤੋਂ ਸ਼ੁਰੂਆਤ ਕੀਤੀ ਸੀਗੀ, ਜਿਹੜੇ ਥਾਣੇ ਨੇ ਉੱਥੋਂ ਸਾਡੀ ਜਿਹੜੀ ਸ਼ੁਰੂਆਤ ਹੋਈ ਸੀ ਸਹੀ ਗਿਆਰਾਂ ਵਜੇ, ਤਾਂ ਗਿਆਰਾਂ ਵਜੇ ਵੀ ਜਿਹੜੇ ਪੁਲਿਸ ਅਫਸਰ ਆਪੋ ਆਪਣੇ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਸੀ, ਪਬਲਿਕ ਦੇ ਨਾਲ ਉਹਨਾਂ ਦਾ ਰਾਬਤਾ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਅਸੀਂ ਐਸਐਸਪੀ ਦਫ਼ਤਰ ਦੇ ਵਿੱਚ ਪਹੁੰਚੇ ਹਾਂ, ਤਮਾਮ ਡੀਐਸਪੀ, ਐਸਪੀ ਤੇ ਐਸਐਸਪੀ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਰਿਐਲਿਟੀ ਜਾ ਕੇ ਚੈੱਕ ਕੀਤੀ ਹੈ ਤੇ ਉਹ ਵੀ ਆਪੋ ਆਪਣੇ ਦਫ਼ਤਰਾਂ ਦੇ ਵਿੱਚ, ਉਹਨਾਂ ਦਾ ਪੂਰਾ ਸਟਾਫ ਹੈ ਜਿਹੜਾ ਉਹ ਵੀ ਦਫ਼ਤਰਾਂ ਦੇ ਵਿੱਚ ਮੌਜੂਦ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਇਹ ਇੱਕ ਥੋੜ੍ਹੀ ਜਿਹੀ ਆਪਾਂ ਹੋਰ ਸਰ ਤੋਂ ਜਾਣਕਾਰੀ ਰਹਿ ਗਈ ਹੈ। ਸਰ, ਅੱਜ ਇੱਕ ਸ਼ਹੀਦੀ ਜਿਵੇਂ ਦਿਹਾੜਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਉਸ ਨੂੰ ਲੈ ਕੇ ਗਜ਼ਟਡ ਛੁੱਟੀ ਵੀ ਹੈ, ਪਰ ਉਸ ਦੇ ਬਾਵਜੂਦ ਵੀ ਮੈਂ ਤਾਂ ਇਹ ਕਹਿ ਸਕਦਾ ਪੁਲਿਸ ਵਾਸਤੇ ਜਾਂ ਪੱਤਰਕਾਰਾਂ ਵਾਸਤੇ ਤਾਂ ਕੋਈ ਛੁੱਟੀ ਹੁੰਦੀ ਨਹੀਂ, ਉਹਨਾਂ ਚੌਵੀ ਘੰਟੇ ਡਿਊਟੀ ਤਾਇਨਾਤ ਰਹਿੰਦੇ। ਅੱਜ ਤੁਸੀਂ ਤਾਇਨਾਤ ਆ ਸਾਰੇ ਅਫਸਰ।
ਮੈਂ ਇਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਪੁਲਿਸ ਦੀ ਸੇਵਾ ਚੌਵੀ ਘੰਟੇ ਦੀ ਸੇਵਾ ਆ ਔਰ ਚੌਵੀ ਇੰਟੂ ਸੱਤ ਹੈਗੀ ਆ। ਸਾਡੀ ਜਨਰਲੀ ਲਗਭਗ ਐਤਵਾਰ ਨੂੰ ਛੱਡ ਕੇ ਬਾਕੀ ਸਾਰੇ ਦਿਨਾਂ ਦੇ ਵਿੱਚ ਮੌਜੂਦਗੀ ਹੁੰਦੀ ਹੀ ਹੈ। ਇਹ ਠੀਕ ਹੈ, ਹੋ ਸਕਦਾ ਹੈ ਕਿ ਆਫਟਰਨੂਨ ਦੇ ਵਿੱਚ ਅਸੀਂ ਕੋਈ ਸਪੋਟ ਵਿਜ਼ਿਟਸ ਰੱਖੀਆਂ ਹੁੰਦੀਆਂ ਹੋਣ ਜਾਂ ਮੀਟਿੰਗਸ ਰੱਖੀਆਂ ਹੁੰਦੀਆਂ ਹੋਣ, ਲੇਕਿਨ ਅਸੀਂ ਲਗਭਗ ਚੌਵੀ ਇੰਟੂ ਸੱਤ ਬੇਸਿਸ 'ਤੇ ਹੀ ਕੰਮ ਕਰਨ 'ਚ ਵਿਸ਼ਵਾਸ ਕਰਦੇ ਹਾਂ।
ਧੰਨਵਾਦ। ਤਾਂ ਸੁਣਿਆ ਤੁਸੀਂ, ਸਿਰਫ ਐਤਵਾਰ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਰਿਲੈਕਸੇਸ਼ਨ ਜਿਹੜੀ ਪੰਜਾਬ ਪੁਲਿਸ ਨੂੰ ਹੁੰਦੀ ਹੈ, ਹਾਲਾਂਕਿ ਜੇਕਰ ਉਹਦੇ ਵੀ ਡਿਊਟੀ ਹੋਊਗੀ ਤਾਂ ਡਿਊਟੀ 'ਤੇ ਉਹ ਤੈਨਾਤ ਰਹਿਣਗੇ। ਤਾਂ ਤਮਾਮ ਦਿਨਾਂ ਦੇ ਵਿੱਚ ਜਿਹੜਾ ਪੂਰੇ ਦਫ਼ਤਰਾਂ ਦੇ ਵਿੱਚ ਅਫਸਰ ਕੰਮ ਕਰਨਗੇ। ਹਾਲਾਂਕਿ ਇਹਨਾਂ ਨੇ ਕਿਹਾ ਕਿ ਗਿਆਰਾਂ ਤੋਂ ਇੱਕ ਦਾ ਟਾਈਮ ਹੀ ਨਹੀਂ, ਗਿਆਰਾਂ ਤੋਂ ਇੱਕ ਦਾ ਟਾਈਮ ਤਾਂ ਉਹਨਾਂ ਲੋਕਾਂ ਵਾਸਤੇ ਬਹੁਤ ਸਹਾਈ ਸਿੱਧ ਹੋਵੇਗਾ ਜਿਹੜੇ ਕਿਤੇ ਨਾ ਕਿਤੇ ਦੂਰੋਂ ਚੱਲ ਕੇ ਆਉਂਦੇ ਹੈ। ਤਾਂ ਗਿਆਰਾਂ ਤੋਂ ਇੱਕ ਤਾਂ ਪ੍ਰੋਪਰ ਵੀ ਪ੍ਰੋਪਰਲੀ ਜਿਹੜਾ ਇਹਨਾਂ ਨੇ ਕਿਹਾ ਕਿ ਜ਼ਰੂਰੀ ਰਹੇਗਾ, ਬਾਕੀ ਸਮਾਂ ਵੀ ਜਿਹੜਾ ਲੋਕਾਂ ਵਾਸਤੇ ਅਸੀਂ ਪੂਰਾ ਜਿਹੜਾ ਰੱਖਾਂਗੇ। ਤਾਂ ਆਈਜੀ ਫਰੀਦਕੋਟ ਰੇਂਜ ਗੁਰਸ਼ਰਨ ਸਿੰਘ ਸੰਧੂ ਜੀ ਨੇ ਹੁਣ ਆਪਾਂ ਫਰੀਦਕੋਟ ਗਰਾਊਂਡ ਲੈਵਲ 'ਤੇ ਜਿਹੜੀ ਸਾਰੀ ਰਿਐਲਿਟੀ ਚੈੱਕ ਕੀਤੀ ਹੈ, ਸਾਰੇ ਅਫਸਰਾਂ ਨੇ ਜਿਹੜੀ ਡੀਜੀਪੀ ਪੰਜਾਬ ਦੇ ਹਦਾਇਤਾਂ ਦੀ ਪਾਲਣਾ ਕੀਤੀ ਹੈ ਤੇ ਨਾਲ ਇਹਨਾਂ ਨੇ ਕਿਹਾ ਹੈ ਕਿ ਇਹਨਾਂ ਕੋਲੇ ਜਿਵੇਂ ਹੁਣ ਸ੍ਰੀ ਮੁਕਤਸਰ ਸਾਹਿਬ ਤੇ ਮੋਗੇ ਦੀ ਜ਼ਿੰਮੇਵਾਰੀ ਹੈ, ਤਾਂ ਉੱਥੋਂ ਵੀ ਇਹਨਾਂ ਨੇ ਕਿਹਾ ਕਿ ਰਿਪੋਰਟਾਂ ਆਈਆਂ ਤੇ ਉੱਥੇ ਵੀ ਇਸੇ ਤਰੀਕੇ ਦੇ ਨਾਲ ਅਫਸਰ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਤਾਇਨਾਤ ਨੇ ਤੇ ਪਬਲਿਕ ਦੇ ਨਾਲ ਉਹਨਾਂ ਦਾ ਰਾਬਤਾ ਕਾਇਮ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਕਾਇਮ ਰਹੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।